ਆ ਦੇਖ ਲਵੋ ਇਹਨਾਂ ਦਾ ਚੋਰੀ ਕਰਨ ਦਾ ਤਰੀਕਾ ਕਰ ਦੇਵੇਗਾ ਤੁਹਾਨੂੰ ਹੈਰਾਨ ਪੰਜਾਬ ਪੁਲਿਸ ਨੇ ਕਰ ਲਏ ਗ੍ਰਿਫਤਾਰ ਨਾਭਾ ਪੁਲਿਸ ਵੱਲੋਂ ਚਾਰ ਲੁਟੇਰੇ ਚੋਰੀਆਂ ਲੁੱਟਾ ਖੋਹਾਂ ਕਰਨ ਵਾਲੇ ਨੌਜਵਾਨ ਗ੍ਰਿਫਤਾਰ ਕਰ ਲਏ ਜਿਨ੍ਹਾਂ ਕੋਲੋਂ ਮੋਟਰਸਾਈਕਲ ਮੋਬਾਈਲ ਫੋਨ ਅਤੇ ਖਪਰੇ ਕਿਤੇ ਗਏ ਬਰਾਮਦ ਇਹ ਜੀ ਅਸੀਂ ਚਾਰ ਦੋਸ਼ੀ ਫੜੇ ਨੇ ਇਹਨਾਂ ਨੇ ਨਾਪੇ ਸ਼ਹਿਰ ਦੇ ਵਿੱਚ ਕਈ ਵਰਦਾਤਾਂ ਨੂੰ ਅੰਜਾਮ ਦਿੱਤਾ ਇਹਨਾਂ ਨੇ ਕਈ ਦੁਕਾਨਾਂ ਦੇ ਸ਼ਟਰ ਤੋੜੇ ਵੀ ਨੇਗੇ ਤੋੜਨ ਦੀ ਕੋਸ਼ਿਸ਼ ਵੀ ਕੀਤੀ ਇੱਕ ਪਿੱਛੇ ਜੀ ਵੀਡੀਓ ਵੀ ਆਈ ਸੀਗੀ ਤੇ ਕਈ ਇਹਨਾਂ ਨੇ ਮੋਟਰਸਾਈਕਲ ਤੇ ਚੋਰੀ ਕੀਤੇ ਨੇ ਤੇ ਮੋਬਾਈਲ ਸਨੇਚ ਕੀਤੇ ਨੇ ਅਸੀਂ ਇਹਨਾਂ ਚਾਰ ਦੋਸ਼ੀ ਅਸੀਂ ਫੜੇ ਨੇ ਇਹ ਜਿਨ੍ਹਾਂ ਬਦੋਂ ਸਾਨੂੰ ਚਾਰ ਮੋਟਰਸਾਈਕਲ ਤੇ ਤੈਨਾਂ ਨੂੰ ਇਹਨਾਂ ਤੋਂ ਮੋਬਾਈਲ ਫੋਨ ਬਰਾਮਦ ਹੋਏ ਨੇ ਤੇ ਇਹਨਾਂ ਤੋਂ ਜਿਹੜੇ ਵੈਪਨ ਨੇ ਜਿਹੜੇ ਖਪਰੇ ਨਾਲ ਲਈ ਫਿਰਦੇ ਸੀਗੇ ਜਿਨ੍ਹਾਂ ਨਾਲ ਇਹ ਲੋਕਾਂ ਨੂੰ ਮਤਲਬ ਦਿਖਾ ਕੇ ਉਹਨਾਂ ਨੂੰ ਡਰਾ ਕੇ ਇਹ ਸਨੈਚ ਕਰਦੇ ਸੀਗੇ ਉਹ ਇਹਨਾਂ ਤੋਂ ਵੈਪਨ ਰਿਕਵਰ ਕੀਤੇ ਨੇ ਕਿੱਥੇ ਦੇ ਨੇ ਜੀ ਇਹ ਚਾਰੂ ਇਹ ਮਨਾ ਅਨਾਬਾ ਦੇ ਵਸਨੀਕ ਨੇ ਜੀ ਚਾਰੂ ਤਸਵੀਰਾਂ ਨਾਲ ਇਨਾਂ ਦੀ ਉਮਰ 25-26 ਸਾਲ ਦੀ ਆ ਆਲਮੋਲ 30 ਸਾਲ ਦੇ ਕਰੀਬ ਨੇ ਇਹ ਸਾਰੇ ਦੋਸ਼ੀ ਅੱਛਾ ਮੋਟਰਸਾਈਕਲ ਇਹਨਾਂ ਦੇ ਆਪਦੇ ਨਹੀਂ ਗਾ ਇਹ ਚੋਰੀ ਦੇ ਮੋਟਰਸਾਈਕਲ ਨੇ ਜੀ ਇਹਨਾਂ ਦੇ ਚਾਰ ਦੇ ਚਾਰੀ ਚਾਰੇ ਮੋਟਰਸਾਈਕਲ ਚੋਰੀ ਦੇ ਨੇ ਮੈਨ ਮੈਨ ਚੋਰੀਆਂ ਕਿੱਥੇ ਕੀਤੀਆਂ ਨੇ ਮੈਨ ਮੈਨ ਚੋਰੀਆਂ ਜੀ ਇਹਨਾਂ ਨੇ ਇੱਕ ਤਾਂ ਪਟਿਆਲਾ ਗੇਟ ਨਾਲ ਬਾ ਸ਼ਟਰ ਤੋੜਿਆ ਸੀਗਾ ਜੀ ਇਹਨਾਂ ਨੇ ਉਥੋਂ ਤੇ ਇੱਕ ਪਿੱਛੇ ਵੀਡੀਓ ਲੇਡੀਜ਼ ਤੋਂ ਇਹਨਾਂ ਨੇ ਮੋਬਾਈਲ ਫੋਨ ਚੋਰੀ ਕੀਤਾ ਸੀਗਾ ਬੱਸ ਸਟੈਂਡ ਦੇ ਕੋਲੋਂ ਹੋ ਇਹਨਾਂ ਕੋਲੋਂ ਰਿਕਵਰ ਹੋਇਆ ਤੇ ਦੋ ਫੋਨ ਹੋਰ ਇਹਨਾਂ ਦੇ ਇਦਾਂ ਹੀ ਸੀਗੇ ਜਿਹੜੇ ਇਹਨਾਂ ਨੇ ਸਨੇਚ ਕੀਤੇ ਹੋਏ ਸੀਗੇ ਤੇ ਕਾਫੀ ਮਤਲਬ ਇਹ ਐਕਟਿਵ ਚੱਲ ਰਹੇ ਸੀਗੇ ਤੇ ਇਹਨਾਂ ਨੂੰ ਚਾਰਾਂ ਨੂੰ ਅਸੀਂ ਡਿਟੇਨ ਕੀਤਾ ਇਹ ਹਾਂ ਜੀ ਇਹ ਨਸ਼ੇ ਦੇ ਆਦੀ ਨੇ ਕੀ ਸਟੇਟਸ ਕੀ ਹੈ ਜੀ ਇਹਨਾਂ ਦਾ ਪਹਿਲਾਂ ਵੀ ਕੋਈ ਹੈਗਾ ਕ੍ਰਿਮੀਨਲ ਇਹਨਾਂ ਦੇ ਪਹਿਲਾਂ ਵੀ ਜੀ ਪਰਚੇ ਨੇ ਸਨੇਚਿੰਗ ਦੇ ਪਰਚੇ ਨੇ ਜੀ ਇਹਨਾਂ ਦੇ ਪਹਿਲਾਂ ਪੁਲਿਸ ਰਿਪੋਰਟ ਕਰ ਦਿੱਤੀ। ਫਰਦਰ ਜੀ ਇਹਨਾਂ ਦੇ ਮੁਕੱਦਮਾ ਦਰਜ ਕੀਤਾ ਜੀ ਅਸੀਂ ਸਖਤਰਾਮਾਂ ਲਾਈਆਂ ਨੇ ਤੇ ਇਹਨਾਂ ਨੂੰ ਹੁਣ ਜ ਇਹਨਾਂ ਦਾ ਜੁਡੀਸ਼ੀਅਲ ਮਾਰ ਇਹਨਾਂ ਨੂੰ ਭੇਜਿਆ ਜਾਊਗਾ। 3 ਦਿਨ ਦਾ ਪੁਲਿਸ ਰਿਵਾਰਡ ਸੀਗਾ ਇਹਨਾਂ ਦਾ ਸਾਡੇ ਕੋਲ। ਲੋਕਾਂ ਨੂੰ ਰਾਹਤ ਮਿਲੀ ਜੀ ਕਾਫੀ ਜਿਹੜੇ ਹੈਗਾ ਖੌਫ ਸੀ ਪਾਇਆ ਉਹਨਾਂ ਦੀ ਕਾਫੀ ਲੋਕਾਂ ਨੂੰ ਮੇਰਾ ਆਸ਼ਵਾਸਨ ਆ ਮੇਰੇ ਵੱਲੋਂ ਵੀ ਜਲਦੀ ਹੀ ਜਿੰਨੇ ਵੀ ਬਾਕੀ ਰਹਿੰਦੇ ਚੋਰ ਨੇ ਉਹਨਾਂ ਦੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਛੇਤੀ ਜੇਲ੍ਹ ਦੇ ਅੰਦਰ ਭੇਜਿਆ ਜਾਊਗਾ। ਤੇ ਇਹਨਾਂ ਨੂੰ ਸਨੇਚਰਾਂ ਨੂੰ ਮੇਰੀ ਸਖਤ ਹਦਾਇਤ ਹੈ ਵੀ ਜਿਹੜੇ ਵੀ ਇਹ ਨਸ਼ਾ ਕਰਦੇ ਨੇ ਉਹਨਾਂ ਨੂੰ ਸਾਡੇ ਵੱਲੋਂ ਤੇ ਮਾਨਯੋਗ ਸਰਕਾਰ ਵੱਲੋਂ ਰਜਿੰਦਰਾ ਹਸਪੀਟਲ ਦੇ ਵੀ ਨਜ਼ਰ ਹੇਠ ਉਹ ਕੇਂਦਰ ਅਸੀਂ ਉਹਨਾਂ ਉਹਨਾਂ ਦੇ ਦਾਖਲ ਕਰਾਵਾਗੇ ਆ ਫ੍ਰੀ ਆਫ ਕੋਸਟ ਕਰਾਵਾਂਗੇ ਜੇਕਰ ਨਾਭਾ ਸ਼ਹਿਰ ਦੇ ਵਿੱਚ ਇਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਤਾਂ ਇਹ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ